ਮੇਨ ਮਾਰਕੀਟ ਵਪਾਰੀ ਵਰਗ ਵੱਲੋਂ ਲਗਾਈ ਜਾ ਰਹੀ ਮਾਨਸੂਨ ਸੇਲ। ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਜਾਰੀ ਕੀਤਾ ਪੋਸਟਰ। ਮੇਨ ਮਾਰਕੀਟ ਦੇ ਵਪਾਰੀ ਵਰਗ ਨੇ ਗ੍ਰਾਹਕਾਂ ਦੇ ਲਈ ਖੋਲ੍ਹ ਦਿੱਤੇ ਨੇ ਆਪਣੇ ਦਰਵਾਜ਼ੇ। ਵਪਾਰੀ ਵਰਗ ਹੁਣ ਖਰੀਦਦਾਰ ਲੈ ਸਕਣਗੇ ਭਾਰੀ ਫਾਇਦਾ। ਮੇਨ ਮਾਰਕੀਟ ਦੇ ਵਪਾਰੀ ਵਰਗ ਵੱਲੋਂ ਮਾਨਸੂਨ ਸੇਲ ਦਾ ਆਗਾਜ਼ ਕੀਤਾ ਜਾ ਰਿਹਾ ਹੈ। ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਨਸੂਨ ਨੂੰ ਲੈ ਕੇ ਵਪਾਰੀ ਵਰਗ ਨੇ ਨੰਗਲ ਮੇਨ ਮਾਰਕੀਟ ਵਿੱਚ ਖਰੀਦਦਾਰੀ ਕਰਨ ਪਹੁੰਚਣ ਵਾਲੇ ਗ੍ਰਾਹਕਾਂ ਲਈ ਖਰੀਦਦਾਰੀ ਨੂੰ ਆਸਾਨ ਕਰ ਦਿੱਤਾ ਹੈ। ਇੱਥੇ ਹੀ ਨਹੀਂ, ਉਹਨਾਂ ਵੱਲੋਂ ਇਸ ਤਿਉਹਾਰ ਦੇ ਸੀਜ਼ਨ ਦੇ ਵਿੱਚ ਖਰੀਦਣ ਵਾਲੀਆਂ ਆਈਟਮਾਂ ਤੇ ਭਾਰੀ ਕਟੌਤੀ ਦਾ ਐਲਾਨ ਕੀਤਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਗ੍ਰਾਹਕ ਦੀ ਹਰ ਪੱਖੋਂ ਸੇਵਾ ਕਰਨੀ ਹਰ ਇੱਕ ਦੁਕਾਨਦਾਰ ਦਾ ਫਰਜ਼ ਹੈ, ਜਿਸ ਨੂੰ ਉਹ ਤਨਦੇਹੀ ਨਾਲ ਨਿਭਾ ਰਹੇ ਨੇ, ਕਿਉਂਕਿ ਪਿਛਲੇ ਸਾਲ ਵੀ ਲਗਾਏ ਗਏ ਮਾਨਸੂਨ ਸੇਲ ਵਿੱਚ ਜਿੱਥੇ ਨੰਗਲ ਖੇਤਰ ਦੇ ਲੋਕਾਂ ਨੇ ਲਾਭ ਉਠਾਇਆ ਸੀ, ਉੱਥੇ ਹੀ ਨਾਲ ਲੱਗਦੇ ਖੇਤਰ ਦੇ ਲੋਕ ਵੀ ਮੇਨ ਮਾਰਕੀਟ ਵਿੱਚ ਪਹੁੰਚ ਕੇ ਖਰੀਦਦਾਰੀ ਕਰ ਫਾਇਦਾ ਉਠਾ ਚੁੱਕੇ ਨੇ। ਉਸੇ ਹੀ ਤਰਜ਼ ਤੇ ਇਸ ਵਾਰ ਵੀ ਮਾਨਸੂਨ ਸੇਲ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜੋ 7, 8, 9 ਅਗਸਤ ਤੱਕ ਚੱਲੇਗੀ। ਇਸ ਮੌਕੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਵੀ ਵਪਾਰੀ ਵਰਗ ਵੱਲੋਂ ਲਗਾਏ ਜਾਣ ਵਾਲੇ ਇਸ ਮਾਨਸੂਨ ਸੇਲ ਦੀ ਸ਼ਲਾਘਾ ਕੀਤੀ ਤੇ ਉਹਨਾਂ ਕਿਹਾ ਕਿ ਮਾਨ ਸਰਕਾਰ ਵਪਾਰੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ, ਕਿਉਂਕਿ ਨੰਗਲ ਸ਼ਹਿਰ ਨੂੰ ਮੁੜ ਲੀਹ ਤੇ ਲਿਆਉਣ ਵਾਸਤੇ ਵਪਾਰੀ ਵਰਗ ਦਾ ਵੀ ਅੱਗੇ ਆਉਣਾ ਜ਼ਰੂਰੀ ਹੈ, ਜਿਸ ਨੂੰ ਦੇਖਦੇ ਹੋਏ ਮੇਨ ਮਾਰਕੀਟ ਦਾ ਵਪਾਰੀ ਵਰਗ ਮਾਨਸੂਨ ਸੇਲ ਲਗਾ ਰਿਹਾ ਹੈ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਵਪਾਰੀ ਵਰਗ ਨੇ। ਦੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਤੇ ਸਾਰਿਆਂ ਨੂੰ ਪਹਿਲਾਂ ਤਾਂ ਆਉਣ ਦੇ ਇੱਥੇ ਸਵਾਗਤ ਹੈ ਜੀ। ਅਸੀਂ ਸਾਰੇ ਭਰਾਵਾਂ ਦਾ ਤੁਹਾਡਾ ਸਵਾਗਤ ਕਰਦੇ ਹਾਂ। ਫਿਰ ਅਸੀਂ ਆਪਣੇ ਸਾਰੇ ਜਿਹੜੇ ਵੀਰ ਕਸਟਮਰ ਹੈਗੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇਸ ਵਾਰ ਤੁਸੀਂ ਆਪਣੇ ਮੌਨਸੂਨ ਮੇਲੇ ਤੇ ਆ ਕੇ ਸਾਰੇ ਦੁਕਾਨਦਾਰਾਂ ਦੀਆਂ ਦਿੱਤੀਆਂ ਲੈਸਾਂ ਦਾ ਫਾਇਦਾ ਲਓ, ਜਿਹੜੇ ਸਾਰੇ ਵੱਧ ਤੋਂ ਵੱਧ ਮਾਰਜਨ ਤੁਹਾਨੂੰ ਛੱਡ ਕੇ ਤੁਹਾਨੂੰ ਸਸਤੇ ਰੇਟਾਂ 'ਤੇ ਸਮਾਨ ਦੇਣਗੇ। ਇਸ ਵਾਰ ਮੌਕੇ ਦਾ, ਮੇਲੇ ਦਾ ਮੌਕਾ ਜ਼ਰੂਰ ਫਾਇਦਾ ਉਠਾਇਓ ਜੀ।
ਅਸੀਂ ਯੂਥ ਕਲੱਬ ਮੇਨ ਮਾਰਕੀਟ ਵੱਲੋਂ ਲਾਸਟ ਈਅਰ ਵੀ ਇੱਕ ਬੜਾ ਵਧੀਆ ਸ਼ੁਰੂਆਤ ਕੀਤੀ ਗਈ ਸੀ ਇਹ ਵਾਲੇ ਮੇਲੇ ਦੀ, ਤੇ ਇਸ ਸਾਲ ਉਸੇ ਤਰਜ਼ ਤੇ ਦੁਬਾਰਾ ਮੇਲਾ ਲਗਾਇਆ ਜਾ ਰਿਹਾ। ਪਿਛਲੇ ਸਾਲ ਸਾਨੂੰ ਬਹੁਤ ਜ਼ਿਆਦਾ ਹਜੂਮ ਮਿਲਿਆ ਸੀਗਾ, ਬੜੀ ਅੱਛੀ ਲੈਸਾਂ ਚੱਲੀਆਂ ਸੀ ਮਾਰਕੀਟ ਵਿੱਚ, ਅੱਛੀ ਰੌਣਕ ਸੀਗੀ, ਮੁੜ ਕੇ ਮਾਰਕੀਟ ਦੀ ਰੌਣਕ ਦੁਬਾਰਾ ਵਾਪਿਸ ਆਣੀ ਸ਼ੁਰੂ ਹੋ ਗਈ ਸੀ। ਉਸੀ ਨੂੰ ਦੇਖਦੇ ਹੋਏ ਦੁਬਾਰਾ ਮੌਨਸੂਨ ਮੇਲਾ ਲਗਾਇਆ ਹੈ ਔਰ ਇਸ ਮੇਲੇ ਦੇ ਪਿਛਲੇ ਵਾਰ ਨਾਲੋਂ ਜ਼ਿਆਦਾ ਲੈਸ, ਜ਼ਿਆਦਾ ਐਕਟੀਵਿਟੀ ਹੈ ਔਰ ਜ਼ਿਆਦਾ ਮਤਲਬ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਨੇ ਸਮਾਨ ਭਰਿਆ ਹੋਇਆ ਹੈ ਔਰ ਬਹੁਤ ਅੱਛੇ ਅੱਛੇ ਐਕਟੀਵਿਟੀ, ਬੜੀ ਅੱਛੀਆਂ ਲੈਸ ਹੈਗੀਆਂ ਹੈ। ਇਸੀ ਤਰਜ਼ ਤੇ ਅਸੀਂ ਮਾਰਕੀਟ ਦੀ ਡਿਮਾਂਡ ਦੇ ਨਾਲ ਨਾਲ ਇਹ ਵਾਲਾ ਮੇਲਾ ਦੁਬਾਰਾ ਅਸੀਂ ਆਰਗੇਨਾਈਜ਼ ਕਰਵਾਇਆ ਯੂਥ ਕਲੱਬ ਵੱਲੋਂ, ਜਿਹੜਾ ਕਿ ਅਸੀਂ ਚਾਹੁੰਦੇ ਵੀ ਪਿਛਲੇ ਨਾਲੋਂ, ਮਤਲਬ ਸਾਨੂੰ ਉਮੀਦ ਤਾਂ ਹੈ ਵੀ ਡਬਲ ਟ੍ਰਿਪਲ ਜਾਏਗਾ, ਬਟ ਅਸੀਂ ਲੋਕਾਂ ਨੂੰ ਵੀ ਆਸ ਇਹੀ ਰੱਖਦੇ ਹਾਂ ਵੀ ਸਾਡਾ ਜਿਹੜਾ ਮੇਲਾ ਦੁੱਗਣਾ ਤਿਗਣਾ ਸਾਨੂੰ ਸਹਿਯੋਗ ਦਿੱਤਾ ਜਾਵੇ।
ਪਹਿਲਾਂ ਤਾਂ ਸਾਰੇ ਪੱਤਰਕਾਰ ਸਾਹਿਬਾਨ, ਸਾਡੇ ਦੋਸਤਾਂ ਨੂੰ ਬਹੁਤ ਬਹੁਤ ਸ਼ੁਕਰੀਆ ਜੋ ਕਿ ਇਸ ਸਮੇਂ ਪਹੁੰਚੇ ਨੇ।
ਜਿਨ੍ਹਾਂ ਕਰਕੇ ਸ਼ਾਇਦ ਸਾਡਾ ਪਿਛਲਾ ਮੌਨਸੂਨ ਮੇਲਾ ਵੀ ਬਹੁਤ ਵਧੀਆ ਗਿਆ ਸੀਗਾ, ਲੋਕਾਂ ਦਾ ਵੀ ਬਹੁਤ ਭਰਪੂਰ ਸਾਨੂੰ ਸਾਥ ਮਿਲਿਆ ਸੀਗਾ। ਔਰ ਜਿਵੇਂ ਕਿ ਮੌਨਸੂਨ ਮੇਲੇ ਦੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ ਅਗਲੇ ਹਫਤੇ, 7, 8, 9 ਰਕਸ਼ਾ ਬੰਧਨ ਵਾਲੇ ਦਿਨ ਤੱਕ ਰਹੇਗਾ। ਤਿਉਹਾਰਾਂ ਦਾ ਟਾਈਮ ਹੈ, ਸਾਰੇ ਭੈਣ ਭਰਾ, ਭਰਾ ਭੈਣਾਂ ਨੂੰ ਆਪਣੇ ਗਿਫਟ ਦਿੰਦੇ ਆ ਔਰ ਇਸ ਮੇਨ ਮਾਰਕੀਟ ਤੁਹਾਨੂੰ ਇਸ ਵਾਰ ਬਹੁਤ ਵਧੀਆ ਗਿਫਟਿੰਗ ਦੇਖਣ ਨੂੰ ਮਿਲੇਗੀ, ਬਹੁਤ ਵਧੀਆ ਰੇਟਸ ਤੇ ਚੀਜ਼ਾਂ ਮਿਲਣਗੀਆਂ। ਔਰ ਐਦਾਂ ਹੀ ਮੈਨੂੰ ਬਸ ਆਸ਼ਾ ਹੈ ਕਿ ਜਿੱਦਾਂ ਤੁਸੀਂ ਪਿਛਲੀ ਵਾਰ ਬਹੁਤ ਹੀ ਜ਼ਿਆਦਾ ਦੀਵਾਲੀ ਵਾਂਗ ਪਿਆਰ ਦਿੱਤਾ ਸੀ, ਐਦਾਂ ਹੀ ਸਾਨੂੰ ਇਸ ਵਾਰ ਵੀ ਪਿਆਰ ਦਈਓ। ਬਹੁਤ ਬਹੁਤ ਧੰਨਵਾਦ ਜੀ।